ਮੇਰਾ ਨਾਮ ਅਮਨਦੀਪ ਕੌਰ ਆ, ਮੇਰਾ ਪਿੰਡ ਕੱਕੜ ਆ, ਮੇਰੀ ਜ਼ਮੀਨ ਜਾਇਦਾਦ ਕੱਕੜ ਆ। ਮੈਂ ਅਚਾਨਚੱਕ ਹੀ ਕੱਲ 4:30 ਵਜੇ ਆਪਣੇ ਘਰ ਆਈ, ਜੋ ਕਿ ਮੈਂ ਘਰ ਵਿੱਚ ਹੀ, ਕਿ ਜੋ ਘਰ ਵਿੱਚ ਮੈਂ ਇੱਕ ਜਣੇ ਨੂੰ ਰੱਖਿਆ ਸੀ, ਉਹ ਆਪਣੇ ਪਿੰਡ ਗਿਆ ਹੋਇਆ ਸੀ। ਮੈਂ ਉਹਦੀ ਵੇਟ ਕਰਦੀ ਕਰਦੀ ਬਾਹਰ ਨਿਕਲੀ ਤੇ ਅੱਗੋਂ ਬਾਜਾ ਜਿਹੜਾ ਸੀ ਉਹ ਆਪਣੀ ਪੈਲੀ, ਮੇਰੀ ਪੈਲੀ ਦੇ ਨਾਲ ਪੈਲੀ ਉਹ ਵਾਹੁਣ ਡਿਆ ਸੀ, ਤੇ ਜੋ ਕਿ ਮੈਂ ਵੇਖਣ ਗਈ ਤੇ ਮੇਰੀ ਵੱਟ ਵਾਹ ਰਿਹਾ ਸੀਗਾ। ਠੀਕ ਹੈ, ਮੈਂ ਪੁੱਛਿਆ ਕਿ ਤੂੰ ਵੱਟ ਇਹ ਕਿਉਂ ਵਾਹੀ ਆ? ਠੀਕ ਹੈ, ਕਿਹਨੂੰ ਪੁੱਛ ਕੇ ਵਾਹੀ? ਮੈਂ ਇਹਦਾ ਮਤਲਬ ਮੈਂ ਇੱਥੇ ਨਹੀਂ ਰਹਿੰਦੀ, ਮੈਂ ਸ਼ਹਿਰ ਰਹਿੰਦੀ, ਤੁਸੀਂ ਮੇਰੀ ਪੈਲੀ 'ਚ ਕਬਜ਼ਾ ਕਰ ਲੋਗੇ? ਉਹਨੇ ਟਰੈਕਟਰ ਤੋਂ ਉੱਤਰ ਕੇ ਥਾਪੀ ਮਾਰ ਕੇ ਮੈਨੂੰ ਇੰਨਾ ਗੰਦਾ ਲਫ਼ਜ਼ ਬੋਲਿਆ, ਇੰਨਾ ਗੰਦਾ ਲਫ਼ਜ਼ ਬੋਲਿਆ ਕਿ ਮੈਂ ਹੁਣ ਤੁਹਾਨੂੰ ਕੀ ਦੱਸਾਂ। ਉਸ ਤੋਂ ਬਾਅਦ ਆ ਮੇਰੇ ਮਗਰ ਭੱਜਿਆ, ਮੇਰੇ ਕੱਪੜੇ ਫਾੜੇ, ਮੇਰੀ 2.5 ਤੋਲੇ ਦੀ ਚੇਨ ਲੈ ਗਿਆ। ਮੈਂ ਭੱਜ ਕੇ ਜਾ ਕੇ ਅੰਦਰ ਵੜੀ। ਫਿਰ ਮੇਰੇ ਸਿਸਟਰ ਆ, ਮੈਂ ਇਹਨਾਂ ਨੂੰ ਬੁਲਾਇਆ, ਇਹ ਆਏ, ਇਹਨਾਂ ਮੈਨੂੰ ਅੰਦਰੋਂ ਬਾਹਰ ਕਢਾਇਆ। ਫਿਰ ਅਸੀਂ ਪੁੱਛਣ ਗਏ ਕਿ ਤੂੰ ਮਤਲਬ ਕਿਉਂ ਗਾਲਾਂ ਕੱਢੀਆਂ, ਕਿਉਂਕਿ ਜੋ ਵੀਡੀਓ ਵਾਇਰਲ ਕਰ ਰਿਹਾ ਨਾ, ਉਹ ਵੀਡੀਓ ਇਹ ਵਾਇਰਲ ਕਰ ਰਿਹਾ ਕਿ ਮੈਂ ਜਿਹੜੀ ਅਸੀਂ ਪੁੱਛਣ ਗਏ ਆ, ਪੁੱਛਣ ਤੋਂ ਜਿਹੜੀ ਗਾਲ ਕੱਢੀ ਆ, ਮੈਨੂੰ ਅੰਦਰ ਤਾੜ ਛੱਡਿਆ, ਮੈਨੂੰ ਤਾਂ ਗੁੱਸਾ ਆਣਾ ਹੀ ਨਾ। ਚਲੋ ਪੁੱਛਣ ਲੱਗਿਆ ਵਾਧਾ ਘਾਟਾ ਹੋ ਜਾਂਦਾ। ਫਿਰ ਇਹਨਾਂ ਜਥੇਬੰਦੀ ਦਾ ਸਹਾਰਾ ਲੈ ਕੇ ਮੇਰੇ ਉੱਤੇ ਔਰ ਮੇਰੀ ਸਿਸਟਰ ਤੇ ਔਰ ਨਾਲ ਇਹਨਾਂ ਤੇ, ਇਹਨਾਂ ਦੇ ਉੱਤੇ, ਮਤਲਬ ਇਹ ਐਸਸੀ ਜਾਤ ਹੈ, ਚੂੜੇ ਚੂੜੇ ਕਹਿ ਕੇ ਇਹਨਾਂ ਨੂੰ ਬੁਲਾਇਆ ਗਿਆ। ਫਿਰ ਉਸ ਤੋਂ ਬਾਅਦ ਆ ਮੇਰੇ ਮਗਰ ਭੱਜੇ, ਫਿਰ ਸਾਡੀ ਗੱਡੀ ਨਹੀਂ ਆਉਣ ਦਿੱਤੀ। ਮੇਰੀ ਗੱਡੀ ਜਿਹੜੀ ਉਹ ਸਾਡੀ ਗੱਡੀ ਦੇ ਅੱਗੇ ਕਹਿੰਦੇ ਸਾਡੀ ਗੱਡੀ ਨਹੀਂ ਜਾਣ ਦੇਣੀ, ਜੋ ਮੇਰੇ ਸਿਸਟਰ ਉੱਥੇ ਬੈਠ ਗਏ, ਠੀਕ ਆ। ਫਿਰ ਮੈਂ ਉਹਦੇ ਵਿੱਚ ਬੋਲਿਆ ਵੀ ਆ, ਮੇਰੇ ਕੋਲ ਵੀਡੀਓ ਆ, ਜੋ ਮੇਰੇ ਨਾਲ ਕੱਪੜੇ ਫਾੜੇ ਆ, ਮੇਰੀ ਇੱਜ਼ਤ ਨੂੰ ਹੱਥ ਪਾਇਆ ਗਿਆ ਆ। ਔਰ ਮੈਂ ਬੇਨਤੀ ਕਰਦੀ ਆ ਸਾਰੇ ਪ੍ਰਸ਼ਾਸਨ ਨੂੰ ਕਿ ਉਹਨਾਂ ਦਾ ਪਰਚਾ ਰੱਦ ਕਰਕੇ ਔਰ ਮੇਰਾ ਪਰਚਾ ਜਿਹੜਾ ਦਰਜ ਕੀਤਾ ਜਾਵੇ, ਉਹਨਾਂ ਜਥੇਬੰਦੀਆਂ ਦਾ ਸਹਾਰਾ ਲੈਂਦੇ ਹੋਏ ਮੇਰੇ ਤੇ ਔਰ ਮੇਰੀਆਂ ਸਿਸਟਰ ਤੇ ਔਰ ਇਹਨਾਂ ਤੇ ਪਰਚਾ ਦਰਜ ਕਰ ਕਾਹਦੇ ਵਾਸਤੇ ਕਰਵਾਇਆ, ਦੱਸੋ? ਮੇਰੀ ਗਲਤੀ ਕੀ ਹੈ? ਮੈਂ ਆਪਣੀ ਜ਼ਮੀਨ ਤੇ ਨਾ ਜਾਵਾਂ ਕਰਾਂ? ਮੇਰਾ ਬੱਚਾ ਸਿਰਫ 10 ਸਾਲ ਦਾ ਆ, ਮੈਂ ਵਿਧਵਾ, ਮੇਰਾ ਪਤੀ ਨਹੀਂ ਹੈਗਾ, ਮੇਰਾ ਬੱਚਾ 10 ਸਾਲ ਦਾ। ਏਦਾਂ ਥੋੜੀ ਕਿ ਹਰ ਸਾਲ ਮੇਰੀ ਵੱਟ ਵਾਹ ਕੇ ਹਰ ਸਾਲ ਅੱਗੇ ਕਰ ਲੈਂਦੇ, ਹਰ ਸਾਲ ਅੱਗੇ ਕਰ ਲੈਂਦੇ। ਕਿਉਂਕਿ ਮੈਂ ਹੱਥ ਜੋੜ ਕੇ ਬੇਨਤੀ ਕਰਦੀ, ਮੇਰੀ ਹੈਲਪ ਕੀਤੀ ਜਾਵੇ, ਮੇਰੀ ਮਦਦ ਕੀਤੀ ਜਾਵੇ।
ਮੈਂ ਡਾਕਟਰ ਕਮਲਜੀਤ ਕੌਰ, ਜਨਵਾਦੀ ਇਸਤਰੀ ਸਭਾ ਪੰਜਾਬ ਦੀ ਜਨਰਲ ਸੈਕਟਰੀ ਹਾਂ ਅਤੇ ਸੀਪੀਆਈਐਮ ਦੀ ਮੈਂਬਰ ਵੀ ਹਾਂ। ਜਦੋਂ ਕੱਲ ਅਮਨਦੀਪ ਕੌਰ, ਜਿਹੜੀ ਕਿ ਮੇਰੀ ਰਿਸ਼ਤੇ 'ਚ ਭੈਣ ਲੱਗਦੀ ਹੈ, ਉਹਨੇ ਮੈਨੂੰ 4:15, 4:30 ਦੇ ਆਸ-ਪਾਸ ਫੋਨ ਕੀਤਾ ਕਿ ਇੱਥੇ ਆਓ। ਅਸੀਂ ਉੱਥੇ ਗਏ। ਸਾਨੂੰ ਇਸ ਲੜਾਈ ਦੇ ਸਬੰਧ 'ਚ ਕੁਛ ਨਹੀਂ, ਕਿਉਂਕਿ ਉਹ ਬਹੁਤ ਹੀ ਘਬਰਾਈ ਹੋਈ ਸੀ। ਜਦੋਂ ਅਸੀਂ ਉੱਥੇ ਪਹੁੰਚੇ, ਅਸੀਂ ਗਏ, ਫਿਰ ਅਸੀਂ ਇਹਨੂੰ ਲੈ ਕੇ ਬਾਹਰ ਆਏ ਵੀ ਕੀ ਹੋਇਆ, ਤੇ ਕਿਉਂਕਿ ਉੱਥੇ ਬਾਹਰ ਹਜੂਮ ਖੜਾ ਹੋਇਆ ਸੀ ਬੰਦਿਆਂ ਦਾ। ਇਹਨੇ ਸਾਨੂੰ ਦੱਸਿਆ ਕਿ ਉਹ ਲਾਲ ਟੀ-ਸ਼ਰਟ ਵਾਲਾ ਬੰਦਾ ਜੋ ਸ਼ਬਦ ਉਸਨੇ ਇਹਦੇ ਲਈ ਬੋਲੇ ਤੇ ਇਹਦੀ ਜਿਹੜੀ ਹਰਕਤ ਹੈ ਜਨਾਨੀ ਦੇ ਉੱਤੇ ਇੱਕ ਉਹਦੇ ਤੇ ਭੱਜ ਕੇ ਉਹਨੂੰ ਧੂਣਾ ਕੀਤੀ, ਉਹ ਬਹੁਤ ਨਿੰਦਣਯੋਗ ਸੀ। ਜਦੋਂ ਅਸੀਂ ਭੈਣ ਨੇ ਇਸ਼ਾਰਾ ਕੀਤਾ ਵੀ ਬੰਦਾ ਉੱਥੇ, ਅਸੀਂ ਉਹਨਾਂ ਕੋਲ ਗਏ ਆ, ਅਸੀਂ ਕਿਹਾ ਵੀ ਇਹ ਜਿਹੜੀ ਤੂੰ ਗਾਲ ਕੱਢੀ ਆ, ਇਹ ਗਲਤ ਆ, ਠੀਕ ਹੈ। ਅਸੀਂ ਜਦੋਂ ਉਹਨੂੰ ਵੇਖੋ, ਇੱਕ ਆਦਮੀ ਅਸੀਂ ਗਾਲ ਕੱਢਦਾ ਹੈ, ਅਸੀਂ ਥੋੜਾ ਜਦੋਂ ਉਹਨੇ ਬੋਲਿਆ ਤੇ ਅਸੀਂ ਗਏ ਆ, ਅਸੀਂ ਨਾਲ ਮੇਰੇ ਭੈਣ ਜੀ ਪਰਮਜੀਤ ਆ, ਇਹ ਇੱਕ ਐਸਸੀ ਕੋਟੇ ਦੀ ਭੈਣ ਆ, ਜਿੱਥੇ ਕਿ ਸਾਡੇ ਕੋਲੋਂ ਸਾਹਮਣੇ ਉਹਨਾਂ ਨੇ ਉਹ ਜਾਤੀ ਸੂਚਕ ਸ਼ਬਦ ਦੇ ਨਾਲ ਗਾਲਾਂ ਲਾ ਕੇ ਸਾਨੂੰ ਹਾਈਪਰ ਫੇਰ ਕੀਤਾ। ਅਸੀਂ ਇਹ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਔਰ ਜਿੱਥੋਂ ਤੱਕ ਇੱਕ ਵੀਡੀਓ ਝੂਠੀ ਬਣਾ ਕੇ ਵਾਇਰਲ ਕੀਤੀ ਗਈ ਆ, ਅਸੀਂ ਕਹਿੰਦੇ ਹਾਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਮੈਂ ਇੱਕ ਐਸਕੇਐਮ ਸੰਯੁਕਤ ਕਿਸਾਨ ਮੋਰਚੇ ਦੀ ਉਹ ਲੀਡਰ ਆ ਜਿਨ੍ਹਾਂ ਨੇ ਕਿਸਾਨੀ ਸੰਘਰਸ਼ ਦਿੱਲੀ ਵਿਖੇ ਆਪਣੇ ਰੈਣ ਬਸੇਰੇ ਕੀਤੇ, ਜਿਹਦੇ ਵਿੱਚ ਉਹ ਲੋਕ ਸ਼ਾਮਲ ਨੇ ਜਿਨ੍ਹਾਂ ਦੇ ਮੈਂ ਨਾਂ ਲੈ ਸਕਦੀ ਹਾਂ। ਔਰ ਮੈਂ ਚਾਹੁੰਦੀ ਹਾਂ ਕਿ ਸਾਡੀਆਂ ਸਾਰੀਆਂ ਕਿਸਾਨ ਯੋਗ ਜਥੇਬੰਦੀਆਂ ਬਹੁਤ ਹੀ ਸਾਡੇ ਲਈ ਸਨਮਾਨਯੋਗ ਨੇ, ਪਰ ਜਿੱਥੇ ਇੱਕ ਕਿਸਾਨੀ ਔਰਤ ਤੇ ਔਰਤਾਂ ਦੇ ਨਾਲ ਇੱਕ ਦਾੜ੍ਹੇ ਵਾਲੀ ਸੇ ਪਾ ਕੇ, ਅਸੀਂ ਗੁਰੂ ਮਹਾਰਾਜ ਦਾ ਸਤਿਕਾਰ ਕਰਦੇ ਹਾਂ, ਸਿੱਖ ਧਰਮ ਨੂੰ ਦੇ ਬਾਣੀ ਅਸੀਂ ਵੀ, ਉਹ ਵੀਡੀਓ ਆਪੇ ਹੀ ਬਣਾਈ ਜਾਂ ਕਿ ਅਸੀਂ ਆਪੇ ਹੀ ਖਿਲਾਰ ਕੇ ਆਪਣੀ ਵਰਸ਼ਨ ਦੇ ਕੇ ਉਹਨੂੰ ਵਾਇਰਲ ਕੀਤਾ, ਜਦੋਂ ਕਿ ਪਰਚਾ ਜਿਹੜਾ ਸਾਡੇ ਵੱਲ ਬਣਦਾ ਸੀ, ਇੱਕ ਜਨਾਨੀ ਨੂੰ ਜਾਨੋਂ ਮਾਰਨਾ, ਗਲਤ ਸ਼ਬਦਾਵਲੀ ਯੂਜ਼ ਕਰਨਾ, ਜਦੋਂ ਕਿ ਅੱਜ ਵੀ, ਅੱਜ ਜਦੋਂ ਅਸੀਂ ਆ ਰਹੇ ਸੀ, ਰਸਤੇ 'ਚ ਦੋ ਬੰਦਿਆਂ ਨੇ ਸਾਨੂੰ ਖੜਾ ਕੀਤਾ। ਸਾਡਾ ਟਾਈਮ 4 ਵਜੇ ਦਾ ਸੀਗਾ। ਸਾਡੇ ਪਰਿਵਾਰ, ਸਾਡੀ ਮਾਸੀ ਦੀ ਡੈਥ ਹੋਈ, ਸਾਡੀ ਪ੍ਰਸ਼ਾਸਨ ਨਾਲ ਗੱਲ ਜੀ 4 ਵਜੇ ਪਹੁੰਚਾਂਗੇ। ਸਾਨੂੰ ਰਾਹ 'ਚ ਤਿੰਨ ਬੰਦਿਆਂ ਨੇ ਘੇਰਿਆ। ਜਦੋਂ ਅਸੀਂ ਟਾਈਮ ਤੇ ਨਹੀਂ ਪਹੁੰਚ ਸਕੇ ਤੇ ਦਬਾਅ ਵਿੱਚ ਆ ਕੇ ਕਿਸਾਨੀ ਜਿਹੜੀਆਂ ਸਾਡੀਆਂ ਜਥੇਬੰਦੀਆਂ, ਉਹਨਾਂ ਨੇ ਆਪਣੀਆਂ ਭੈਣਾਂ ਤੇ ਉਹ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜਿਨ੍ਹਾਂ ਕਿਹਾ, "ਸੋ ਕੋ ਮੰਦਾ ਆਖੀਏ ਜਿਸ ਜੰਮੇ ਰਾਜਾਨ", ਜੇ ਪਰਚਾ ਕੱਟਣਾ ਸੀ, ਸਾਨੂੰ ਦੱਸ ਦੇ ਵੀ ਗਲਤੀ ਕੀ ਸੀ। ਅਸੀਂ ਗੁਰੂ ਮਹਾਰਾਜ ਦੇ ਹੱਥ ਰੱਖ ਕੇ ਸਹੁੰ ਖਾਂਦੇ ਆ, ਅਸੀਂ ਕੇਸਾਂ ਦੀ ਇੱਜ਼ਤ ਕਰਦੇ ਆ, ਮਹਾਰਾਜ ਦੀ ਹਜ਼ੂਰੀ 'ਚ ਰਹਿਣ ਵਾਲੇ ਆ। ਅਸੀਂ ਕਹਿੰਦੇ ਹਾਂ ਜੀ ਮਹਾਰਾਜ ਦੀ ਹਜ਼ੂਰੀ 'ਚ ਹੱਥ ਰੱਖ ਕੇ ਬੰਦਾ ਕਹਿ ਦੇ ਜੀ ਮੇਰੇ ਦਾੜ੍ਹੇ ਨੂੰ ਹੱਥ ਪਾਇਆ, ਜੋ ਸਜ਼ਾ ਹੋਏਗੀ। ਔਰ ਨਾਲ ਹੀ ਇਹ ਪ੍ਰਸ਼ਾਸਨ ਨੂੰ ਚੇਤਾਵਨੀ ਕਰਦੇ ਆ, ਜੇ ਸਾਡੀਆਂ ਧੀਆਂ ਭੈਣਾਂ ਨਾਲ ਪਹਿਲਾਂ ਤੋਂ ਗਾਲਾਂ ਕੱਢਦੇ ਨੇ, ਫਿਰ ਬਾਅਦ ਚ ਇਕੱਠੇ ਹੋ ਕੇ ਪਰਚੇ ਕਰਦੇ ਨੇ। ਅਸੀਂ ਜਿੱਥੋਂ ਤੱਕ ਜ਼ੋਰ ਲੱਗੂਗਾ, ਅਸੀਂ ਐਸਐਸਪੀ ਸਾਹਿਬ ਦੇ ਦਫ਼ਤਰ ਵੀ ਘੇਰਾਂਗੇ, ਕਿਉਂਕਿ ਅਸੀਂ ਚਾਹੁੰਦੇ ਆ ਕਿ ਸਾਡੀ ਜਿਹੜੀ ਜ਼ਬਾਨ ਆ, ਜਿੱਥੇ ਧੀਆਂ ਤੇ ਪੁੱਤਾਂ 'ਚ ਵੱਖਰਾ ਨਹੀਂ ਕੀਤਾ ਜਾਂਦਾ, ਅਸੀਂ ਚਾਹੁੰਦੇ ਹਾਂ ਔਰਤਾਂ ਦੀ ਆਵਾਜ਼ ਨੂੰ ਸਰਕਾਰ ਸੁਣੇ ਤੇ ਇਹ ਕਿਸਾਨ ਜਥੇਬੰਦੀਆਂ ਜਿਹੜੇ ਕਿ ਆੜ ਲੈਂਦੀਆਂ ਨੇ ਇਹ ਗਲਤ ਲੋਕਾਂ ਦੀ, ਉਹ ਬਿਲਕੁਲ ਗਲਤ ਹੈ। ਸਾਡੇ ਲਈ ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਬਹੁਤ ਹੀ ਸਨਮਾਨਯੋਗ ਆ। ਇਹਨਾਂ ਕਿਸਾਨ ਜਥੇਬੰਦੀਆਂ ਨੂੰ ਵੀ ਅਸੀਂ ਕਹਿੰਦੇ ਆ, ਅਸੀਂ ਸੰਯੁਕਤ ਕਿਸਾਨ ਮੋਰਚੇ ਨਾਲ ਕੰਮ ਕੀਤਾ, ਅਸੀਂ ਉੱਥੇ ਵੀ ਜਾਵਾਂਗੇ। ਵੇਖੋ ਜੀ, ਸਾਡੀਆਂ ਕਿਸਾਨਾਂ ਔਰਤਾਂ ਨਾਲ ਸਾਡੇ ਨਾਲ ਜਿਹੜੀ ਗਾਲ ਕੱਢੀ ਆ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਇੰਨੇ ਹੀ ਸ਼ਬਦਾਂ ਨਾਲ ਤੁਹਾਡੇ ਧੰਨਵਾਦੀ ਆ। ਸਾਡੀ ਆਵਾਜ਼।
ਐਸਐਚਓ ਲੋਪੋਕੇ ਮੁਰਦਾਬਾਦ! ਮੁਰਦਾਬਾਦ! ਐਸਐਚਓ ਲੋਪੋਕੇ ਦਾ ਬੇੜਾ ਹੀ ਗਰਕ। ਹੱਕਾਂ ਲਈ ਜੋ ਲੜਦੇ ਲੋਕ, ਕੀ ਕਰਨਗੇ ਜੇਲ੍ਹਾਂ ਥਾਣੇ? ਮੰਗ ਮੰਗ ਕੇ ਵੇਖ ਲਿਆ, ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ, ਹੇਰਾ ਫੇਰੀ ਚੱਕ ਦਿਆਂਗੇ।
ਕਿਸ ਸੰਬੰਧ 'ਚ ਲੱਗਾ ਵਾ, ਕੀ ਮਸਲਾ ਜੀ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਲਾਲ ਸਿੰਘ ਕੱਕੜ, ਜ਼ੋਨ ਪ੍ਰਧਾਨ ਚੁਗਾਵਾਂ। ਅੱਜ ਜਿਹੜਾ ਇੱਥੇ ਲੋਪੋਕੇ ਥਾਣੇ ਦੇ ਵਿੱਚ ਧਰਨਾ ਲੱਗਿਆ ਵਾ, ਇਹ ਸਾਡੇ ਪਿੰਡ ਕੱਕੜ ਦੇ ਵਿੱਚ ਬਾਜ ਸਿੰਘ ਨਾਮ ਦਾ ਵਿਅਕਤੀ ਹੈ, ਕਿਸਾਨ ਆ। ਉਹਦੀ ਇੱਕ ਬੀਬੀ ਨੇ ਵੱਟ ਰਲਦੀ ਸੀ ਲਾਗੋ ਲਾਗ ਉਹਨਾਂ ਦੀ, ਉਹਨੇ ਠੇਕੇ ਤੇ ਪੈਲੀ ਲਈ ਹੋਈ ਸੀ ਬਾਜ ਸਿੰਘ ਨੇ, ਤੇ ਉਹਦੀ ਮਤਲਬ ਵੱਟ ਸਾਂਝੀ ਸੀ, ਉਹਦੇ ਉੱਤੇ ਕੋਈ ਤਵੀ ਲੱਗ ਗਈ ਆ। ਉਹਦੇ ਸਬੰਧ ਦੇ ਵਿੱਚ ਬੀਬੀ ਨੇ ਪਿੰਡ ਦੇ ਵਿੱਚ ਕੋਈ ਨਿਆਂ ਨਹੀਂ ਮੰਗਿਆ, ਕਿਸੇ ਸਰਪੰਚ ਨੂੰ, ਮੈਂਬਰ ਨੂੰ, ਮੋਹਤਬਰ ਨੂੰ, ਕਿਸੇ ਨੂੰ ਨਹੀਂ ਕੁਝ ਕਿਹਾ ਕਿ ਸਾਡਾ ਫੈਸਲਾ ਕਰਾ ਦਿਓ। ਉਹਨੇ ਚੁੱਕ ਕੇ ਉੱਥੋਂ ਆਪ ਵੀ ਉਹਦੇ ਨਾਲ ਵੱਧ ਘੱਟ ਕੀਤੀ ਆ, ਤੇ ਫਿਰ ਇੱਕ ਪਿੱਛੋਂ ਉਹਨੇ ਮੰਗਾਏ ਆ ਚਾਰ ਪੰਜ ਬੰਦੇ, ਦੋ ਬੰਦੇ ਆ ਤੇ ਦੋ ਜਨਾਨੀਆਂ ਨੇ, ਤਿੰਨ ਜਨਾਨੀਆਂ, ਤਿੰਨ ਬੰਦੇ ਆ ਤੇ ਦੋ ਜਨਾਨੀਆਂ ਗੱਡੀ ਦੇ ਵਿੱਚ ਆਏ ਆ। ਉਹਨਾਂ ਨੇ ਆ ਕੇ ਤੇ ਇਸ ਬੀਬੀ ਜਿਹੜੀ ਅਮਨਦੀਪ ਕੌਰ ਆ, ਇਹਨੇ ਇਹਦੇ ਨਾਲ ਬਹੁਤ ਧੱਕਾ ਮੁੱਕੀ ਕੀਤਾ, ਇਹਦੀ ਦਾੜ੍ਹੀ ਵੀ ਪੱਟੀ ਆ, ਇਹਨਾਂ ਨੂੰ ਸੁੱਟਿਆ ਵਾ ਥੱਲੇ। ਤੇ ਜਿਹੜੀਆਂ ਗੱਲਾਂ ਉਹਨੇ ਕੀਤੀਆਂ ਨੇ, ਮੈਂ ਇੱਥੇ ਉਹ ਗੱਲਾਂ ਨਹੀਂ ਕਰ ਸਕਦਾ ਜਿਹੜੀਆਂ ਗਾਲਾਂ ਉਹਨਾਂ ਨੇ ਕੱਢੀਆਂ ਨੇ। ਉਹ ਇਸ ਵੀਡੀਓ ਦੇ ਵਿੱਚ ਫੀਡ ਆ, ਸਾਰਾ ਕੁਝ ਸੁਣ ਸਕਦੇ ਹੋ ਤੁਸੀਂ, ਵੀਡੀਓ ਦੇ ਵਿੱਚ ਉਹ ਗਾਲਾਂ ਆਈਆਂ। ਮੇਰਾ ਮਨ ਇਜਾਜ਼ਤ ਨਹੀਂ ਦਿੰਦਾ ਕਿ ਇਸ ਤਰ੍ਹਾਂ ਦੀਆਂ ਗੰਦੀਆਂ ਗਾਲਾਂ ਮੈਂ ਕਿਸੇ ਦੀ ਬਾਬਤ ਕੱਢਾਂ। ਇੱਕ ਔਰਤ ਹੋਣ ਦੇ ਨਾਤੇ ਵੀ ਉਹਨੇ ਇੰਨੀਆਂ ਗਾਲਾਂ ਮੰਦੀਆਂ ਕੱਢੀਆਂ ਨੇ, ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ ਸਾਡੇ ਗੁਰਸਿੱਖ ਭਾਈ ਦੀ। ਸਾਰਾ ਪਰਿਵਾਰ ਉਹ ਸ਼ਾਂਤ ਹੈਗਾ, ਵਧੀਆ, ਕੋਈ ਨਸ਼ੇ ਪੱਤਿਆਂ ਵਾਲੇ ਨਹੀਂ ਗੇ, ਵਧੀਆ ਬੰਦੇ ਨੇ, ਤੇ ਇਹਨੇ ਇਨਸਲਟ ਕੀਤੀ ਇੰਨੀ ਜ਼ਿਆਦੀ। ਇਹਦਾ ਸਾਨੂੰ ਜਿਹੜਾ ਵਾ ਜੇ ਇਨਸਾਫ ਕੱਕੜ ਚੌਂਕੀ ਚੋਂ ਮਿਲ ਜਾਂਦਾ ਤੇ ਅਸੀਂ ਇੱਥੇ ਲੋਪੋਕੇ ਥਾਣੇ ਨਹੀਂ ਸੀ ਆਉਣਾ। ਜਦ ਕਿ ਕੱਕੜ ਚੌਂਕੀ ਬਣਾਉਣ ਦਾ ਕੀ ਫਾਇਦਾ ਜੇ ਸਾਡੀ ਇੱਥੇ ਕਿਸੇ ਨੇ ਗੱਲ ਨਹੀਂ ਸੁਣਨੀ। ਤੇ ਜੇ ਇੱਥੇ ਅਸੀਂ ਥਾਣੇ 'ਚ ਆਏ ਆ ਇੱਥੇ ਵੀ ਮੈਂ ਐਸਐਚਓ ਸਾਹਿਬ ਨੂੰ ਦਫ਼ਤਰ ਆ ਕੇ ਫੋਨ ਕੀਤਾ ਵਾ ਤੇ ਐਸਐਚਓ ਸਾਹਿਬ ਕਹਿੰਦੇ ਕਿ ਮੈਂ ਤੇ ਅੰਮ੍ਰਿਤਸਰ ਆ, ਮੈਨੂੰ 2 ਘੰਟੇ ਲੱਗ ਜਾਣੇ ਆਉਂਦਿਆਂ, ਜਦ ਕਿ ਆਪਣੇ ਕੁਆਟਰ ਦੇ ਵਿੱਚ ਬਿਰਾਜਮਾਨ ਸੀਗੇ। ਫਿਰ ਜਦੋਂ ਅਸੀਂ ਉੱਥੇ ਗਏ ਆ ਕੁਆਟਰ ਦੇ, ਸਾਨੂੰ ਕਿਸੇ ਨੇ ਸੂਹ ਦਿੱਤੀ ਵੀ ਉਹਦੇ ਇੱਥੇ ਹੀ ਐਸਐਚਓ ਸਾਹਿਬ, ਤੇ ਉੱਥੇ ਗਏ ਆ, ਮਿਲਿਆ ਸਾਨੂੰ ਉੱਥੇ ਵੀ ਨਹੀਂ ਗਾ ਕਿ ਮੈਂ ਨਹਾ ਰਿਹਾ ਵਾਂ, ਮੈਂ ਆਹ ਕਰ ਰਿਹਾ, ਜੇ ਕਰ ਰਿਹਾ। ਜਦੋਂ ਅਸੀਂ ਬਾਹਰ ਆਏ ਆ, ਫੇਰ ਆਇਆ ਵਾ ਤੇ ਗੱਲ ਸਾਡੀ ਸੁਣੀ, ਸਾਡੇ ਵੱਲ ਐਸਐਚਓ ਸਾਹਿਬ ਪਿੱਛਾ ਕਰਦੇ ਰਹੇ ਆ। ਇਸ ਮਜਬੂਰੀ ਦੇ ਵਿੱਚ ਅਸੀਂ ਆ ਜਿਹੜਾ ਧਰਨਾ ਲਾਇਆ ਵਾ, ਸਾਡਾ ਕੋਈ ਸ਼ੌਂਕ ਨਹੀਂ ਧਰਨਾ ਲਾਉਣ ਦਾ, ਨਾ ਹੀ ਧਰਨਾ ਲਾਉਣ ਵਾਸਤੇ ਪਿੰਡ ਤੋਂ ਆਏ ਸਾਂ। ਇਹ ਜੀ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਉਸ ਬੀਬੀ ਦਾ ਪਰਚਾ ਨਹੀਂ ਹੁੰਦਾ, ਉਹਦੀ ਅਸੀਂ ਕਾਪੀ ਨਕਲ ਨਹੀਂ ਲੈ ਕੇ ਜਾਂਦੇ। ਉਹ ਸਾਡੇ ਜਿਸ ਤਰ੍ਹਾਂ ਉਹਨੇ ਕੀਤਾ ਵਾ, ਉਹੀ ਧਾਰਾਵਾਂ ਲੱਗ ਕੇ ਉਹ ਤੇ ਪਰਚਾ ਹੋਊਗਾ, ਫਿਰ ਜਾਵਾਂਗੇ। ਸਾਡੇ ਹੋਰ ਵੀ ਪਿੰਡਾਂ ਤੋਂ ਬੰਦੇ ਆ ਰਹੇ ਆ, ਧਰਨਾ ਵੱਧ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹਨਾਂ ਦਾ ਵੱਟ ਨਾਲ ਵੱਟ ਸਾਂਝੀ ਆ, ਉਧਰ ਉਹਦੀ ਪੈਲੀ, ਇੱਧਰ ਇਹਨਾਂ ਦੀ ਪੈਲੀ। ਇਹ ਆਪਣੀ ਪੈਲੀ ਵਾਹ ਰਿਹਾ। ਕਿਤੇ ਵੱਟ ਨੂੰ ਤਵੀਆਂ ਹੋ ਸਕਦੀਆਂ, ਲੱਗ ਗਈਆਂ ਹੋਣਗੀਆਂ, ਤੇ ਲੱਗੀਆਂ ਹੀ ਨਹੀਂ ਤਵੀਆਂ, ਕਿਸੇ ਦੀ ਵੱਟ ਨੂੰ ਨਹੀਂ ਲੱਗੀਆਂ। ਸਰਪੰਚ ਵੀ ਆਂਹਦੇ ਅਸੀਂ ਵੇਖ ਕੇ ਆਏ ਆ ਮੌਕਾ। ਚਲੋ ਜੇ ਲੱਗ ਵੀ ਗਏ, ਦਿਨੇ ਬੰਦੇ ਕਰਕੇ ਆਪਣੀ ਵੱਟ ਦਾ ਮਿੱਟੀ ਲਵਾ ਲਈ। ਇਹ ਆਈ ਆਪਣੇ ਇਰਾਦੇ ਤੇ ਇਸੇ ਕਰਕੇ ਹੀ ਆ ਵੀ ਮੈਂ ਇਹਦੀ ਬੇਇੱਜ਼ਤੀ ਕਰਨੀ ਆ। ਇਹ ਸਗੋਂ ਟਰੈਕਟਰ ਬੰਦ ਕਰਕੇ ਡਰਦਾ ਵੀ ਕੋਈ ਮੇਰੇ ਨਾਲ ਤਾਂਹ ਠਾਂਹ ਨਾ ਹੋਵੇ, ਵੱਧ ਘੱਟ ਨਾ ਹੋਵੇ, ਇਸ ਆਪਣੇ ਡੇਰੇ ਵੱਲ ਨੂੰ ਕਿੱਲਾ ਤੁਰ ਗਿਆ। ਮਗਰ ਜਾ ਕੇ ਕਿੱਲੇ ਤੇ ਜਾ ਕੇ ਇਹਦੇ ਗਲ ਪਈਆਂ ਨੇ ਤੇ 3 ਕਿੱਲੇ ਪਿਛਾਂਹ ਚਲ ਗਿਆ ਉੱਥੋਂ। ਫਿਰ ਇਹਨਾਂ ਦੀਆਂ ਵੀ ਉੱਥੇ ਬੀਬੀਆਂ ਸੀ, ਆਪ ਹੀ ਹੱਥ ਹੀ ਜੋੜਦੇ ਰਹੇ ਆ ਵੀ ਬਿਲਕੁਲ ਭੈਣਾ, ਤੇਰੀ ਸਾਡੀ ਕੋਈ ਲੜਾਈ ਨਹੀਂ ਆ, ਕੋਈ ਝਗੜਾ ਨਹੀਂ ਸਾਡਾ ਤੇਰਾ, ਕਾਹਤੋਂ ਤੂੰ ਸਾਡੇ ਗਲ ਪੈਣੀ ਆ? ਆਂਹਦੀ ਤੇਰਾ ਮੈਂ ਸਿਰ ਲਾਹ ਦੇਣਾ, ਤੇਰੀ ਮੈਂ ਲੱਤ ਵੱਢ ਦੇਣੀ, ਆਹ ਕਰ ਦੇਣਾ, ਜੇ ਕਰ ਦੇਣਾ।
ਦਰਖਾਸਤ ਦਿੱਤੀ ਕਿ ਕੀ ਲੋੜ ਪੈ ਗਈ ਫਿਰ ਧਰਨਾ ਲਾਉਣ?
ਰਾਤ ਦਾ ਵੇਖੋ ਜੀ, ਐਸਐਚਓ ਸਾਹਿਬ ਨੂੰ ਦੱਸਿਆ, ਉੱਥੇ ਥਾਣਾ ਖੁਦ ਆ, ਕੱਕੜ ਤੇ ਥਾਣਾ ਬਣਿਆ, ਉਹ ਮਹੀਨਾ ਲੈਣ ਨੂੰ ਥੋੜਾ ਬੈਠਾ ਥਾਣੇਦਾਰ ਉੱਥੇ। ਉਹਨੂੰ ਇਹ ਫੋਨ ਕਰਦੇ ਵੀ ਇਹ ਕਰ ਗੱਲ ਪਈ ਜਾ ਕੇ ਤੇ ਜਨਾਨੀ ਨੂੰ ਫੜ ਕੇ ਲਿਆ ਘੇਰ।
ਕੋਈ ਮੌਕੇ ਤੇ ਨਹੀਂ ਪਹੁੰਚਿਆ?
ਕੋਈ ਨਹੀਂ ਪਹੁੰਚਿਆ ਅਜੇ ਤੀਕਰ। ਅਸੀਂ ਸਵੇਰ ਦੇ ਇੱਥੇ ਵੀ ਸਾਨੂੰ ਆਂਹਦੇ ਆ ਵੀ ਕੋਈ ਕਾਰਵਾਈ ਨਹੀਂ ਕੀਤੀ।
ਕਾਰਵਾਈ ਕੀਤੀ ਪੁਲਿਸ ਨੇ?
ਅਸੀਂ ਸਵੇਰੇ ਸਾਨੂੰ ਇਹਨਾਂ ਆਪਾਂ ਝੂਠ ਮਾਰਿਆ ਵੀ ਧਰਨਾ ਤੇ ਵੇਖੋ ਜੀ, ਰੋਡ ਤੇ ਬਹਾਂਗੇ ਜੇ ਸਾਡੀ ਨਾ ਸੁਣਾਈ ਹੋਈ, ਜੇ ਪਰਚਾ ਨਾ ਹੋਇਆ ਤਾਂ ਰੋਡ ਮੱਲ ਕੇ ਬਹਾਂਗੇ ਰੋਡ ਤੇ।
ਧਰਨਾ ਕਿੰਨੇ ਚਿਰ ਜਾਰੀ ਰਹੂਗਾ ਇਹ?
ਹੋਰ ਵੀ ਜਥੇਬੰਦੀਆਂ ਆ ਰਹੀਆਂ ਨੇ।
ਸਿੰਘ ਨਾਂ ਜੀ। ਕੱਕੜ ਪਿੰਡ ਜੀ।
ਕੀ ਲੋੜ ਪਈ ਧਰਨਾ ਲਾਉਣ ਦੀ ਆ?
ਇਹ ਭਾਜੀ ਕੱਲ ਦੀ ਮੇਰੀ ਦੂਜੇ ਦਾੜ੍ਹੀ ਦੀ ਬੇਅਦਬੀ ਹੋਈ ਆ ਤੇ ਨਾਲ ਮੇਰੇ ਨਾਲ ਧੱਕਾ ਮੁੱਕੀ ਹੋਈ, ਬਹੁਤ ਮੇਰੇ ਨਾਲ ਧੱਕਾ ਹੋਇਆ। ਤੇ ਪਹਿਲੋਂ ਕੱਕੜੀ ਅਸੀਂ ਦਰਖਾਸਤ ਦੇ ਕੇ ਆਏ, ਉੱਥੇ ਸਾਡੀ ਨਹੀਂ ਕੋਈ ਮੁਲਾਜ਼ਮ ਮਿਲਿਆ ਨਹੀਂ ਆ। ਤੇ ਮੁੜ ਕੇ ਰਾਤ ਇੱਥੇ ਆਏ ਤੇ ਇਹਨਾਂ ਸਾਨੂੰ ਆਖਿਆ ਤੁਸੀਂ ਦਰਖਾਸਤ ਲਿਖ ਕੇ ਦੇ ਜਾਓ ਤੇ ਸਵੇਰੇ ਤੁਸੀਂ ਆ ਜਿਓ। ਤੇ ਅਸੀਂ ਸਵੇਰ ਦੇ ਆਏ ਆ ਇੱਥੇ, ਐਸਐਚਓ ਸਾਹਿਬ ਇੱਥੇ ਅੰਦਰ ਹੀ ਬੈਠੇ ਆ ਤੇ ਸਾਨੂੰ ਆਂਹਦੇ ਵੀ ਇੱਥੇ ਅਸੀਂ ਹੈਗੇ ਨਹੀਂ। ਮੁੜ ਕੇ ਇਹਦੇ ਕੁਆਟਰ 'ਚ ਗਏ ਤੇ ਅੰਦਰੋਂ ਹੀ ਨਿਕਲ ਆਏ ਆ। ਤੇ ਉੱਥੋਂ ਮੁੜ ਕੇ ਫੇਰ ਗੱਡੀ ਲੈ ਕੇ ਤੇ ਇਹ ਚਲੇ ਗਏ ਆ ਤੇ ਅਸੀਂ ਇੱਥੇ ਖੱਜਲ ਖਰਾਬ ਹੋਣ ਡਏ ਅਸੀਂ। ਹੁਣ ਫਿਰ ਇਸ ਕਰਕੇ ਜੇ ਸਾਡਾ ਨਾ ਕੋਈ ਇਨਸਾਫ ਹੋਇਆ ਤੇ ਫਿਰ ਅਸੀਂ ਇੱਥੇ ਧਰਨਾ ਲਾਵਾਂਗੇ।
ਕੀ ਮਸਲਾ ਹੈ ਜਿਹੜਾ ਤੁਹਾਡੀ ਜਿਵੇਂ ਅੱਗੇ ਚ ਤੁਸੀਂ ਕਹਿ ਰਹੇ ਜੀ?
ਹਾਂਜੀ।
ਕੀ ਮਸਲਾ ਸੀ ਸਾਰਾ?
ਮਸਲਾ ਇਹੋ ਇਨਸਾਫ ਮੰਗਣ ਡਏ ਅਸੀਂ ਕਿ ਸਾਨੂੰ ਇਨਸਾਫ ਮਿਲੇ। ਬੀਬੀ ਨਾਲ ਝਗੜਾ, ਉਹ ਆਪਣੀ ਜ਼ਮੀਨ ਅਸੀਂ ਲਾਗੇ ਵਾਹੁਣ ਡਏ, ਆਂਹਦੀ ਮੇਰੀ ਵੱਟ ਵਾਹਤੀ ਆ। ਤੇ ਮੈਂ ਆਖਿਆ ਭੈਣਾ ਕੋਈ ਨਹੀਂ, ਤੇਰੀ ਵੱਟ ਵਹਿ ਗਈ ਆ ਤੇ ਤੇਰੇ ਮਿੱਟੀ ਲਾ ਦਾਂਗੇ ਵੱਟ ਨੂੰ ਅਸੀਂ। ਤੇ ਜੇ ਤੂੰ ਜਿੱਥੇ ਤੇਰਾ ਜੀ ਕਰਦਾ ਤੂੰ ਉੱਥੇ ਮਿਣ ਕੇ ਜਿੰਨੀ ਤੇਰੀ ਜ਼ਮੀਨ ਬਣਦੀ ਆ, ਆਪਣੀ ਵੱਟ ਪਾ ਲਾ। ਆਂਹਦੀ ਨਹੀਂ, ਮੈਂ ਤੇਰੀ ਦਾੜ੍ਹੀ ਖੋਹਣੀ, ਮੈਂ ਤੈਨੂੰ ਮਾਰ ਕੇ ਤੇ ਫੇਰ ਇੱਥੋਂ ਜਾਣਾ। ਤੇ ਤਲਵਾਰ ਲੈ ਕੇ ਤੇ ਆਪਣੇ ਘਰ ਲਾਗੇ ਖਲੋ ਗਈ ਆ ਤੇ ਮੈਂ ਟਰੈਕਟਰ ਬੰਦ ਕਰਕੇ 2-3 ਕਿੱਲੇ ਪਿਛਾਂਹ ਆਪਣੀ ਜ਼ਮੀਨ ਤੇ ਚਲੇ ਗਿਆ।
ਤੇ ਇਹਨੇ ਗੁੰਡੇ ਨਾਲ ਮੰਗਾਏ, ਨਾਲ ਤਿੰਨ ਬੀਬੀਆਂ ਤੇ ਨਾਲ ਤਿੰਨ ਬੰਦੇ ਆ ਚਾਰ, ਤੇ ਮੰਗਾ ਕੇ ਤੇ ਬੰਦੇ ਵੀਡੀਓ ਬਣਾਉਣ ਡੈ ਪਏ ਆ। ਤੇ ਜਿਹੜੀਆਂ ਜਨਾਨੀਆਂ ਉਹ ਮੇਰੇ ਗਲ ਪੈ ਗਈਆਂ, ਉਹਨਾਂ ਮੇਰੀ ਦਾੜ੍ਹੀ ਫੜ ਲਈ, ਨਾਲ ਬੇਅਦਬੀ ਕੀਤੀ ਆ, ਨਾਲ ਇੰਨਾ ਮੈਨੂੰ ਬੁਰਾ ਭਲਾ ਵੀ ਕੋਈ ਮੇਰੇ ਪੱਲੇ ਨਹੀਂ ਛੱਡਿਆ, ਇੰਨੀ ਮੇਰੀ ਬੇਇੱਜ਼ਤੀ ਕੀਤੀ, ਅੰਤ ਕੋਈ ਨਹੀਂ। ਤੇ ਮੈਂ ਹੱਥ ਹੀ ਜੋੜੀ ਗਿਆ, ਮੇਰਾ ਨਾਲ ਭਤੀਜਾ ਤੇ ਨਾਲ ਮੇਰਾ ਭਰਾ ਆ ਦੂਜਾ ਵੀ ਬੇਟਾ ਹੈ, ਤੇ ਉਹ ਛਡਾਉਂਦੇ ਰਹੇ ਮੌਕੇ ਤੇ, ਉਹਨਾਂ ਵੀ ਨੀ ਗਾੜੀਓਂ ਕੋਈ ਗੱਲ ਆਖੀ, ਹੱਥ ਹੀ ਜੋੜੀ ਗਏ ਹੈਗੇ ਤੇ ਮੇਰੇ ਗਲ ਹੀ ਪਈਆਂ ਗਈਆਂ। ਕੋਈ ਬਣੀਆਂ ਗਈ ਦੀ ਪ੍ਰਧਾਨ ਹੈ ਜਿਹੜੀ, ਉਹਨੇ ਮੇਰੀ ਇੰਨੀ ਬੇਇੱਜ਼ਤੀ ਕੀਤੀ ਵੀ ਮੈਂ ਸਾਰੇ ਇਲਾਕੇ ਦੇ ਵਿੱਚ ਪੈਸੇ ਵੰਡੇ ਆ, ਮੈਂ ਤੈਨੂੰ ਉੱਥੇ ਲੈ ਜਾਊਂਗੀ, ਮੈਂ ਤੈਨੂੰ ਚੁਕਾ ਦੂੰਗੀ, ਤੈਨੂੰ ਮਰਵਾ ਦੂੰਗੀ। ਤੇ ਮੈਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਖਤਰਾ ਹੈ ਤੇ ਇਹਨਾਂ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ, ਪਰਚਾ ਹੋਣਾ ਚਾਹੀਦਾ, ਮੈਨੂੰ ਇਹਨਾਂ ਤੋਂ ਡਰ ਆ। ਹਾਂਜੀ, ਇੱਕ ਬੰਨੇ ਪੈਲੀ ਮੇਰੀ ਲੱਗਦੀ ਇਹਨਾਂ ਦੇ ਨਾਲ ਬਾਜ ਸਿੰਘ ਦੀ, ਤੇ ਇੱਕ ਬੰਨੇ ਹੀ ਕਿੱਲਾ ਇੱਕ ਠੇਕੇ ਤੇ ਲਿਆ ਤੇ ਉਹ ਠੇਕੇ ਵਾਲਾ ਕਿੱਲਾ ਜਿਹੜਾ ਉਹ ਵਾਹੁਣ ਡਏ ਆ, ਤੇ ਉੱਥੋਂ ਜਾ ਕੇ ਮੇਰੇ ਨਾਲ ਬੁਰਾ ਭਲਾ ਬੋਲਣ ਡਏ। ਹਾਂਜੀ।
ਸੋ ਨਿਹਾਲ।
ਕੀ ਮਸਲਾ?
ਮਸਲਾ ਕੀ ਆ ਜੀ, ਤੁਸਾਂ ਵੀਡੀਓ ਵੇਖ ਲਈ ਸਾਰਿਆਂ ਨੇ।
ਹਾਂਜੀ।
ਗਲਤੀ ਕਿਸੇ ਮੁੰਡੇ ਦੀ ਆ, ਵੱਟ ਕਿਸੇ ਤੋਂ ਹੋ ਗਈ ਆ, ਮੁੰਡਾ ਉਸ ਤਰ੍ਹਾਂ ਗਿਆ, ਉਹ ਹੱਥ ਜੋੜਦਾ, ਬੀਬੀ ਮੇਰਾ ਕੋਈ ਗੁਨਾਹ ਨਹੀਂ, ਤੇ ਲੈ ਕੇ ਬੀਬੀਆਂ ਜਾ ਕੇ ਵੇਖੋ, ਕੋਈ ਇਨਸਾਨੀਅਤ ਦੇ ਫਰਜ਼ ਬਣਦਾ ਇਹੋ ਜਿਹੀਆਂ ਗੰਦੀਆਂ ਬਸ਼ੱਕੀਆਂ ਗਾਲਾਂ ਕੱਢਣੀਆਂ, ਇਹੋ ਜਿਹੀਆਂ ਗੱਲਾਂ ਕਰਨੀਆਂ? ਉਹ ਹੱਥ ਜੋੜਦਾ, ਉਹਦੀ ਪਹਿਲਾਂ ਦਾੜ੍ਹੀ ਪੁੱਟੀ ਆ, ਨਾਲੇ ਝੋਨੇ ਅੱਗੇ ਹੱਥ ਜੋੜਦਾ ਜਾਂਦਾ। ਤੇ ਇੱਥੇ ਐਸਐਚਓ ਸਾਹਿਬ ਆ ਗਿਆ ਤੇ ਆਂਹਦਾ ਮੈਂ ਸ਼ਹਿਰ ਦਾ ਬੈਠਾ ਕੁਆਟਰ 'ਚ।
ਹੁਣ ਤੁਸੀਂ ਥਾਣੇ ਆਏ ਕਦੋਂ ਤੇ ਕਦੋਂ ਦਾ ਟਾਈਮ ਦਿੱਤਾ ਇਹਨੂੰ?
ਰਾਤੀ 10 ਵਜੇ ਦਾ ਟਾਈਮ ਦਿੱਤਾ ਆ, ਸਾਰਾ ਪਿੰਡ ਇਕੱਠਾ ਹੋ ਗਿਆ ਤੇ ਉਹ ਆਖਦਾ ਮੈਂ ਤੇ ਅੰਮ੍ਰਿਤਸਰ ਬੈਠਾ ਕੁਆਟਰ 'ਚ।
ਹੁਣ ਤੁਸੀਂ ਕੁਆਟਰ ਨੂੰ ਚੱਲੇ?
ਹੁਣ ਕੁਆਟਰ ਚੱਲੇ ਅਸੀਂ।
ਜੇ ਨਾ ਕੋਈ ਕਾਰਵਾਈ ਹੋਈ ਤੇ
ਜੇ ਕਾਰਵਾਈ ਤੇ ਫਿਰ ਇਹ ਧਾਰਮਿਕ ਦਾ ਮਸਲਾ ਅਕਾਲ ਤਖਤ ਦੇ ਜਥੇਦਾਰ ਨੂੰ ਜਾਊਗਾ। ਉੱਥੇ ਸਾਰੀ ਜਥੇਬੰਦੀਆਂ ਹੋਣਗੀਆਂ।
ਜਿਵੇਂ ਕਹਿ ਰਹੇ ਜਥੇਬੰਦੀਆਂ ਕਿ ਧਰਨਾ ਵੀ ਲਾਇਆ ਜਾ ਰਿਹਾ ਇੱਥੇ ਕੋਈ।
ਉਹ ਧਰਨਾ ਲਾਇਆ ਵੀ ਨਾਮ ਸਾਹਿਬ ਨੂੰ ਫੇਰ ਹੀ ਆ।
ਹੱਕ ਨਾਲ। ਹਾਂ, ਠੀਕ ਹੈ। ਹਾਂਜੀ, ਹਾਂਜੀ।
ਜੇ ਸਾਨੂੰ ਜ਼ਰੂਰਤ ਪਈ ਤੇ ਅਸੀਂ
ਧਰਨੇ ਵੀ ਲਾਵਾਂਗੇ, ਕਿਉਂਕਿ ਬੇਇਨਸਾਫੀ, ਇੰਨਾ ਧੱਕੇਸ਼ਾਹੀ, ਜੇ ਕੋਈ ਇੱਕ ਮਿੰਟ ਉਹਦਾ ਕਸੂਰ ਹੀ ਕੋਈ ਨਹੀਂ ਮੁੰਡੇ ਦਾ।
ਇੱਕ ਜਿਵੇਂ ਕਹਿ ਰਹੇ ਕਿ ਵੀਡੀਓ ਵੀ ਪ੍ਰੂਫ ਵੀ ਹੈਗਾ ਤੁਹਾਡੇ ਕੋਲ ਉਹਦਾ ਕੁੱਟ ਮਾਰ ਦਾ।
ਸਭ ਕੁਝ ਵੇਖਣਾ, ਕੁਦਰਤੀ ਇਲਾਕੇ ਮੁੰਡੇ ਨੇ ਬਣਾ ਲਈ।
ਤੁਸੀਂ ਪੇਸ਼ ਕੀਤਾ ਪੁਲਿਸ ਨੂੰ?
ਪੁਲਿਸ ਨੂੰ ਮੈਂ ਦੱਸ ਕੇ ਗਿਆ ਸੀ, ਹੁਣੇ ਆਇਆ ਮੈਂ।
ਤੇ ਪੁਲਿਸ ਨੇ ਫਿਰ ਵੀ ਨਹੀਂ ਕੋਈ ਕਾਰਵਾਈ ਕੀਤੀ ਅਜੇ ਤੱਕ?
ਅਜੇ ਉਹ ਐਸਐਚਓ ਘਰ ਬੈਠਾ ਤੇ ਉਹ ਕੁਆਟਰ 'ਚ ਮੈਂ ਸਾਰਿਆਂ ਨੂੰ ਕਾਰਵਾਈ ਇਹਨਾਂ ਕੀ ਕਰਨੀ ਹੈ? ਪੁਲਿਸ ਨੇ ਕਾਰਵਾਈ ਕਰੀ ਤੇ ਗੱਲ ਕੀ ਬਣੀ ਇਸ?
ਹਾਂਜੀ, ਇਹ ਧਰਨਾ
ਸਾਰਾ ਧਰਨਾ ਲੱਗਾ ਤੇ ਕੀ ਕਾਰਵਾਈ ਕੀਤੀ ਗਈ ਹੈ ਜੀ?
ਜੀ ਸਰ, ਕੱਲ੍ਹ ਸਾਨੂੰ ਕੰਪਲੇਂਟ ਮਿਲੀ ਸੀਗੀ ਦੋ ਧਿਰਾਂ ਵੱਲੋਂ। ਇੱਕ ਲੇਡੀਜ਼ ਧਿਰ ਸੀਗੇ, ਉਹ ਕਹਿੰਦੇ ਵੀ ਇਹ ਬੰਦੇ ਨੇ ਸਾਨੂੰ ਮਾੜਾ ਚੰਗਾ ਬੋਲਿਆ ਵਾ, ਤੇ ਦੂਜੀ ਪਾਰਟੀ ਵੱਲੋਂ ਸਾਨੂੰ ਮਿਲੀ ਸੀਗੀ ਵੀ ਇਹ ਜਿਹੜੀ ਲੇਡੀਜ਼ ਆ, ਇਹਨੇ ਹੋਰ ਲੇਡੀਜ਼ ਲਿਆ ਕੇ ਤੇ ਇਹਨਾਂ ਨਾਲ ਗਾਲਮੰਦਾ ਕੀਤਾ ਵਾ। ਤੇ ਦੋਵੇਂ ਪਾਰਟੀਆਂ ਦੀਆਂ ਜਿਹੜੀ ਇਹ ਦਰਖਾਸਤ ਅਸੀਂ ਰਾਤ ਲੈ ਲਈ ਸੀਗੀ, ਇਹਨੂੰ ਅੱਜ ਦਾ ਟਾਈਮ ਦਿੱਤਾ ਸੀਗੀ। ਲੇਡੀਜ਼ ਪਾਰਟੀ ਹਜੇ ਤੱਕ ਨਹੀਂ ਆਏ ਤੇ ਉਸ ਸਬੰਧ 'ਚ ਜਿਹੜੇ ਦੂਜੀ ਪਾਰਟੀ ਆ, ਉਹਨਾਂ ਨੇ ਧਰਨਾ ਲਾਇਆ ਵਾ ਤੇ ਇਹਨਾਂ ਦੇ ਬਿਆਨ ਲਿਖੇ ਜਾ ਰਹੇ ਆ। ਜੋ ਬਣਦੀ ਕਾਰਵਾਈ ਹੋਊਗੀ, ਕਾਨੂੰਨ ਦੇ ਹਿਸਾਬ ਨਾਲ ਉਹ ਕੀਤੀ ਜਾਊਗੀ।